ਦੇ ਰਹੇ ਹਾਂ ਅਕੋਰਡਿੰਗ ਟੂ ਮੈਰਿਟ। ਅਗਰ ਹੋਰ ਵੀ ਸਾਨੂੰ ਰਿਕੁਆਇਰਮੈਂਟ ਕਿਸੇ ਮੈਰਿਟ ਦੇ ਬੇਸ ਤੇ ਹੋਈ, ਅਸੀਂ ਉਹ ਵੀ ਦੇਵਾਂਗੇ। ਉਸ ਤੋਂ ਇਲਾਵਾ ਸਾਡਾ ਜਿਹੜਾ ਇਹ ਇੰਡੀਵਿਜੂਅਲ ਇਹਨਾਂ ਵੱਲੋਂ ਤੇ ਸਾਡਾ ਕਲੱਬ ਇੱਕੀ ਬੱਚਿਆਂ ਨੂੰ ਜਿਹੜੀ ਉਹਨਾਂ ਦੀ ਫੀਸ ਹੈ, ਉਹ ਅਸੀਂ ਨਾਲ ਪੇ ਕਰਾਂਗੇ ਇਸ ਦੁਸਹਿਰੇ ਤੇ। ਤੇ ਸ਼ਹਿਰ ਦੇ ਡਾਕਟਰਾਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ। ਉਸ ਤੋਂ ਇਲਾਵਾ ਮੀਡੀਆ ਪਰਸਨ ਵੀ ਜਿਹੜੇ ਟਾਈਮ ਟੂ ਟਾਈਮ ਸਮਾਜ 'ਚ ਬੁਰਾਈਆਂ ਦਾ ਉਜਾਗਰ ਕਰਦੇ ਆ, ਉਹਨਾਂ ਨੂੰ ਵੀ ਬਣਦਾ ਮਾਨ ਸਨਮਾਨ ਦਿੱਤਾ ਜਾਊਗਾ।
ਪ੍ਰਧਾਨ ਜੀ, ਇਹ ਜਿਹੜੀ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਹੈ ਇਹ?
ਇਹ ਦੁਸਹਿਰਾ ਕਮੇਟੀ ਆਪਣੀ ਜਿਹੜੀ ਪਿਛਲੇ ਸਾਲ ਆਪਾਂ ਲਹੀ ਰੋਡ 'ਤੇ ਬਣਾਇਆ ਸੀ ਦੁਸਹਿਰਾ, ਉੱਥੇ ਵਾਸਤੇ।
ਕਿਹੜੀ ਜਗ੍ਹਾ ਜੀ ਇਹ ਲਲਹੇੜੀ ਰੋਡ?
ਜਿਹੜੇ ਲਾਸਟ ਟਾਈਮ ਜਿੱਥੇ ਆਪਾਂ ਮਨਾਇਆ ਸੀਗਾ ਜੀ, ਉੱਥੇ ਹੀ ਹੈ ਜੀ।
ਅੱਛਾ।
ਲਹੀ ਰੋਡ ਕ੍ਰੋਸ ਕਰਕੇ ਜੀ।
ਸਰ, ਕੀ ਕਲੋਨੀ ਕਿਹੜੀ ਹੈ ਜੀ?
ਕੀ ਅੱਜ ਕੀ
ਕੀ ਨਾਮ ਕੀ ਹੈ ਜੀ?
ਜਿੱਥੇ ਸੰਧੂ ਕਲੋਨੀ ਹੈ।
ਕੀ ਅੱਜ ਰੂਪਰੇਖਾ ਕੀ ਤਿਆਰ ਕੀਤੀ ਹੈ ਤੁਹਾਡੇ?
ਅਸੀਂ ਰੂਪ ਰੇਖਾ ਇਹ ਤਿਆਰ ਕੀਤੀ ਹੈ ਸ਼ਹਿਰ ਵਾਸੀਆਂ ਨੂੰ ਅਤੇ ਆਪਣੇ ਧਰਮ ਨੂੰ ਜੋੜਨ ਵਾਸਤੇ ਦੁਸਹਿਰਾ ਮਨਾਇਆ ਜਾਊਗਾ।
ਤੁਹਾਨੂੰ ਕੀ ਅੱਜ ਜ਼ਿੰਮੇਵਾਰੀ ਮਿਲੀ ਹੈ?
ਮੈਂ ਪ੍ਰਧਾਨ ਹਾਂ ਜੀ।
ਪ੍ਰਧਾਨ ਬਣੇ। ਕਿੰਨੇ ਮੈਂਬਰੀ ਟੀਮ ਬਣਾਈ ਹੈ ਜੀ?
ਸਾਡੀ ਇੱਕੀ ਮੈਂਬਰੀ ਟੀਮ ਹੈ ਜੀ।
ਇੱਕੀ ਮੈਂਬਰੀ ਟੀਮ ਬਣਾਈ ਹੈ।
ਹਾਂਜੀ।
ਕੀ ਨਾਮ ਹੈ ਤੁਹਾਡੇ ਜਿਹੜਾ ਦੁਸਹਿਰਾ ਕਮੇਟੀ ਦਾ?
ਸ਼੍ਰੀ ਰਾਮਚੰਦਰ ਜੀ ਦੁਸਹਿਰਾ ਕਮੇਟੀ।
ਕੀ ਕੁਝ ਖਾਸ ਹੋਊਗਾ? ਕਿਆ ਕਿਸ ਚੀਜ਼ ਨੂੰ ਲੈ ਕੇ ਤੁਸੀਂ ਇਹਦਾ ਮੇਨ ਦੁਸਹਿਰਾ?
ਇਹ ਅਸੀਂ ਕੋਈ ਪੋਲੀਟੀਕਲ ਨਹੀਂ ਹੈਗਾ, ਕੋਈ ਆਪਣੇ ਸ਼ਹਿਰ ਨੂੰ ਜੋੜਨ ਵਾਸਤੇ ਅਤੇ ਆਪਣੇ ਧਰਮ ਨੂੰ ਰੂਪ ਰੇਖਾ ਤਿਆਰ ਕਰਨ ਵਾਸਤੇ। ਧਰਮ ਲੋਕ ਅੱਜ ਕੱਲ੍ਹ ਆਪਣੇ ਯੰਗ ਮੁੰਡੇ ਤੁਹਾਨੂੰ ਪਤਾ ਹੀ ਹੈ ਕਿਸ ਵੱਲ ਤੁਰੇ ਹੋਏ ਹੈ। ਆਪਣਾ ਧਰਮ ਨੂੰ ਉਜਾਗਰ ਕਰਾਂਗੇ ਇਹਦੇ ਨਾਲ।
ਰੇਲਵੇ ਲਾਈਨਾਂ ਪਾਰ ਇਹ ਲਲਹੇੜੀ ਰੋਡ 'ਤੇ ਜਿੱਥੇ ਪਹਿਲਾਂ ਹੀ ਮਨਾਇਆ ਜਾਂਦਾ।
ਹਾਂਜੀ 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 ਹਾਂਜੀ, ਪੁੱਲ ਪਾਰ।
ਹਾਂਜੀ, ਪੁਲ ਪਾਰ।
ਧਰਮ ਸਮਾਜ ਨੂੰ ਸਨਾਤਨ ਧਰਮ ਦੇ ਬੈਨਰ ਹੇਠ ਇਹ ਕੋਈ ਤਿਉਹਾਰ ਮਨਾਇਆ ਜਾਵੇ, ਤਾਂ ਅਸੀਂ ਸੰਤ ਸਮਾਜ ਨਾਲ ਕਾਫੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਸ ਸਿੱਟੇ ਪਹੁੰਚੇ ਕਿ ਸਾਨੂੰ ਇੱਕ ਦੁਸਹਿਰਾ ਮਨਾਉਣਾ ਚਾਹੀਦਾ। ਸਾਡਾ ਇੱਕ ਮੇਨ ਮੋਟਿਵ, ਜਿਹੜਾ ਮੇਨ ਡਿਜ਼ਾਇਰ ਸਾਡੀ, ਸਾਡਾ ਮੇਨ ਕਰੇਵ ਇਹ ਹੈ ਕਿ ਜਿਹੜੀ ਅੱਜ ਅੱਜ ਕੱਲ੍ਹ ਨਿਊ ਜਨਰੇਸ਼ਨ ਹੈ, ਉਹ ਮੋਬਾਈਲ ਜਾਂ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ। ਉਹਨਾਂ ਨੂੰ ਪੁਰਾਣੀ ਸੰਸਕ੍ਰਿਤੀ ਬਾਰੇ ਨਹੀਂ ਇੰਨਾ ਨੌਲੇਜ। ਸਾਡਾ ਮੇਨ ਮੋਟਿਵ ਪੋਲੀਟੀਕਲ ਪਲੇਟਫਾਰਮ ਤੋਂ ਉੱਪਰ ਉੱਠ ਕੇ ਅਸੀਂ ਉਹ ਨਿਊ ਜਨਰੇਸ਼ਨ ਨੂੰ ਸਮੇਂ-ਸਮੇਂ 'ਤੇ, ਦੁਸਹਿਰੇ ਤੋਂ ਬਾਅਦ ਵੀ ਅਸੀਂ ਸਮੇਂ-ਸਮੇਂ 'ਤੇ ਧਾਰਮਿਕ ਸਮਾਰੋਹ ਦਾ ਆਯੋਜਨ ਕਰਾਂਗੇ। ਸਾਡੇ ਨਾਲ ਜਿਹੜੀ ਇੱਕ ਟੀਮ ਬਣੀ ਹੈ, ਜਿਹਦੇ ਸਾਡੇ ਮੁਖੀ ਨੇ ਰਿੱਕੀ ਸ਼ਰਮਾ ਜੀ। ਮੈਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਪਹਿਲਾਂ ਕਾਫੀ ਸਮਾਜ ਸੇਵੀ ਕੰਮ ਕੀਤੇ ਨੇ। ਫੋਰ ਐਗਜ਼ਾਮਪਲ, ਨੀਡੀ ਪਰਸਨ ਨੂੰ ਫੀਸਾਂ ਦੇਣੀਆਂ, ਉਹਨਾਂ ਨੂੰ ਕਿਤਾਬਾਂ ਕਾਪੀਆਂ ਦੇਣੀਆਂ, ਕੈਂਸਰ ਦਾ ਮਰੀਜ਼ ਤੇ ਮੈਂ ਇਸ ਵੇਲੇ ਤੁਹਾਨੂੰ ਨਹੀਂ ਉਹ ਫਿਗਰ ਦੱਸ ਸਕਦਾ ਜਿੱਥੇ ਇਹਨਾਂ ਨੇ ਖਰਚ ਕੇ ਆਪਣੀ ਸੋਚ ਤੋਂ ਉਹ ਬਿਹੌਂਡ ਉਹਨੂੰ ਠੀਕ ਕਰਾਇਆ। ਉਸ ਤੋਂ ਇਲਾਵਾ ਰਿੱਕੀ ਜੀ ਦੀ ਹੁਣ ਇੱਕ ਇਹ ਹੈ ਕਿ ਜਿਹੜਾ ਕਲਚਰ ਪ੍ਰੋਗਰਾਮ ਹੋਊਗਾ, ਉਸ ਤੋਂ ਇਲਾਵਾ ਗਿਆਰਾਂ ਜਿਹੜੀਆਂ ਵਿਡੋ ਨੇ, ਨੀਡੀ ਨੇ, ਉਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ ਦੇਣ ਜਾ ਰਹੇ ਹਾਂ।
ਸੁਨੀਲ ਜੀ, ਇਹ ਕਿੱਥੇ ਦੁਸਹਿਰਾ ਜਿਹੜਾ ਕਿੱਥੇ ਮਨਾਇਆ ਜਾ ਰਿਹਾ?
ਇਹ ਸੰਧੂ ਕਲੋਨੀ ਲਲਹੇੜੀ ਰੋਡ 'ਤੇ ਜੀ, ਜਿੱਥੇ ਲਾਸਟ ਟਾਈਮ ਦੁਸਹਿਰਾ ਸੈਲੀਬ੍ਰੇਟ ਹੋਇਆ ਸੀ। ਮੈਂ ਫੇਰ ਰਿਪੀਟ ਕਰਦਾ, ਸੰਧੂ ਕਲੋਨੀ ਦਾ ਜਿੱਥੇ ਪਹਿਲਾਂ ਲਾਸਟ ਟਾਈਮ ਇੱਕ ਦੁਸਹਿਰਾ ਦੂਜੇ ਦੇ ਰੂਪ 'ਚ ਮਨਾਇਆ ਗਿਆ ਸੀ, ਉੱਥੇ ਹੀ ਮਨਾਇਆ ਜਾਊਗਾ। ਔਰ ਸਾਡਾ ਜਿਹੜਾ ਦੁਸਹਿਰਾ ਬਿਲਕੁਲ ਸਿਸਟੇਮੈਟਿਕਲੀ ਜਿਹੜੇ ਬਣਦੇ ਮਾਣ ਸਨਮਾਨ, ਚਾਹੇ ਉਹ ਪੱਤਰਕਾਰ ਭਾਈਚਾਰਾ, ਡਾਕਟਰ ਹੈ, ਜੋ ਵੀ ਮਾਣ ਸਨਮਾਨ ਹੈ, ਪੋਲੀਟੀਸ਼ੀਅਨ ਹੈ, ਅਸੀਂ ਉਹਨਾਂ ਨੂੰ ਇੱਕ ਸਟੇਜ 'ਤੇ ਬਿਨਾਂ ਕਿਸੇ ਭੇਦਭਾਵ ਤੇ ਬਣਦਾ ਮਾਣ ਸਨਮਾਨ ਦੇਵਾਂਗੇ ਜੀ।
ਇਹ ਪੁਰਾਣੀ ਟੀਮ ਵੀ ਨਾਲ ਚੱਲ ਰਹੀ ਹੈ ਜਿਹੜੀ ਦੂਜੇ ਪਹਿਲਾਂ ਜਿਨ੍ਹਾਂ ਨੇ ਸੀਗੇ?
ਅਸੀਂ ਕਿਸੇ ਟੀਮ ਸਾਡੇ ਵੱਲੋਂ ਜੀ ਮੈਂਡਰੋ ਜੀ ਸਾਰੇ ਹੀ ਬੰਦੇ ਇਨਵਾਈਟਡ ਹੈ। ਅਸੀਂ ਪਹਿਲਾਂ ਹੀ ਦੱਸ ਕੇ ਹਟੇ ਹਾਂ, ਸਾਡੇ 'ਚ ਕੋਈ ਪਾਰਸ਼ੈਲਿਟੀ ਨਹੀਂ, ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ। ਸਾਨੂੰ ਕੋਈ ਵੀ ਆਏਗਾ, welcome ਹੈ ਸਾਡੇ ਵਾਸਤੇ। ਕੋਈ ਸਾਨੂੰ ਸੈਂਸਿਟਿਵ, ਕੋਈ ਸੈਂਸੀਬਲ ਸੁਝਾਅ ਦਿੰਦਾ, ਅਸੀਂ ਅਡਾਪਟ ਕਰਾਂਗੇ, ਉਹਦੇ ਸੁਝਾਅ ਨੂੰ ਮੀਟਿੰਗ ਰੱਖਾਂਗੇ, ਉਹਨੂੰ ਐਪਲੀਕੇਬਲ ਕਰਾਂਗੇ।
ਨਾਮ ਕੀ ਹੈ ਆਪਣੀ ਜਿਹੜਾ ਦੁਸਹਿਰਾ ਕਮੇਟੀ ਦਾ ਸੀਗਾ?
ਤੁਹਾਡੀ ਪੂਰੀ
ਸ਼੍ਰੀ ਰਾਮਚੰਦਰ ਦੁਸਹਿਰਾ ਕਮੇਟੀ ਖੰਨਾ।
ਕਿਹੜੇ ਕਿਹੜੇ ਤੁਹਾਡੇ ਅੱਜ ਪ੍ਰਧਾਨ, ਚੇਅਰਮੈਨ?
ਰਿੱਕੀ ਸ਼ਰਮਾ ਜਿਸ ਤਰ੍ਹਾਂ ਪਤਾ ਹੀ ਹੈ ਪ੍ਰਧਾਨ ਨੇ, ਚੇਅਰਮੈਨ ਦੀ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਸੀਨੀਅਰ ਮੀਤ ਪ੍ਰਧਾਨ ਜਿਹੜੇ ਹੈਗੇ ਸਾਡੇ ਸਤੀਸ਼ ਜੀ ਨੇ, ਮੀਤ ਪ੍ਰਧਾਨ ਸਾਡੇ ਪ੍ਰੈਸ ਮੀਡੀਆ ਪਰਸਨ ਧਰਮਿੰਦਰ ਜੀ ਨੇ ਇਸ ਤੋਂ, ਕੈਸ਼ੀਅਰ ਸਾਡੇ ਕੁਲਵਿੰਦਰ ਸਿੰਘ ਰਾਏ ਨੇ, ਜਨਰਲ ਸੈਕਟਰੀ ਸਾਡੇ ਆਪਣਾ ਕੇਵਲ ਕਿਸ਼ਨ ਜੀ ਨੇ ਅਤੇ ਚੀਫ ਪੈਟਰਨ ਸਾਡੇ ਸ਼੍ਰੀ ਵਿਜੇ ਸ਼ਰਮਾ ਜੀ ਨੇ, ਪੈਟਰਨ ਰਾਜੇਸ਼ ਖੰਨਾ ਨੇ, ਟਾਈਕੂਨ ਬਿਜ਼ਨਸਮੈਨ ਨੇ। ਅਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਸਟੇਜ ਦੀ ਸਾਰੀ ਜ਼ਿੰਮੇਵਾਰੀ ਮੇਲਾ ਕੰਡਕਟ ਕਰਨਗੇ ਐਮ ਸੀ ਆਪਣੇ ਭਾਟੀਆ ਜੀ, ਸਰਜੀਤ ਭਾਟੀਆ ਜੀ। ਅਤੇ ਉਸ ਤੋਂ ਇਲਾਵਾ ਮੈਰਿਟ ਦੇ ਹਿਸਾਬ ਨਾਲ ਜਾਂ ਅਕੋਰਡਿੰਗ ਟੂ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਹਨੂੰ ਐਕਸਪੈਂਡ ਅਸੀਂ ਕਰਾਂਗੇ ਟਾਈਮ ਟੂ ਟਾਈਮ।